ਪਹਿਲਾਂ ਇੱਕ ਥੜਾ ਸਾਹਿਬ ਹੀ ਹੁੰਦਾ ਸੀਗਾ।
ਠੀਕ ਹੈ ਜੀ।
ਸਾਡੇ ਪਿੰਡ ਦੇ ਨੇ ਉਪਰਾਲਾ ਹੌਲੀ ਹੌਲੀ ਜਿਵੇਂ ਮੰਨਣ ਲੱਗ ਗਏ। ਕੁਛ ਇਹੋ ਜਿਹੀਆਂ ਘਟਨਾ ਸਾਡੇ ਪਿੰਡ ਦੇ ਵਿੱਚ ਹੋਈਆਂ, ਜਿਨ੍ਹਾਂ ਦੇ ਵਿੱਚ ਸਾਡੇ ਪਿੰਡ ਨੇ ਇਕੱਤਰ ਹੋ ਕੇ ਇਹੀ ਕੀਤਾ ਉਪਰਾਲਾ ਕਿ ਇੱਥੇ ਅਖੰਡ ਪਾਠ ਕਰਾਏ ਜਾਣ, ਤਾਂ ਕਿ ਇੱਥੋਂ ਪਤਾ ਲੱਗੇ ਕਿ ਇੱਥੇ ਕੀ ਮਾਨਤਾ ਹੈਗੀ ਆ। ਸਾਡੇ ਇੱਕ ਇਹ ਦਰਵਾਜ਼ਾ ਹੀ ਹੁੰਦਾ ਸੀਗਾ।
ਠੀਕ ਹੈ ਜੀ।
ਇਹ ਦਰਵਾਜ਼ੇ ਦੇ ਵਿੱਚ ਅੰਦਰੋਂ ਜੇ ਕੋਈ ਬਾਹਰ ਨੂੰ ਜਾਂਦਾ ਸੀਗਾ ਚੋਰੀ ਕਰਕੇ ਜਾਂ ਕਿਸੇ ਵੀ ਕੋਈ ਇਹੋ ਜਿਹੀ ਘਟਨਾ ਕਰਕੇ, ਉਹਨੂੰ ਦਰਵਾਜ਼ੇ ਦੇ ਇੱਥੋਂ ਮਤਲਬ ਬਾਹਰ ਨਹੀਂ ਸੀ ਨਿਕਲ ਸਕਦਾ, ਉਹਨੂੰ ਦਿਖਣੋਂ ਬੰਦ ਹੁੰਦਾ। ਉਹ ਕੁਛ ਘਟਨਾ ਹੋਣ ਦੇ ਬਾਵਜੂਦ ਵੀ ਸਾਡੇ ਕੀ ਆ, ਪਿੰਡ ਦੇ ਨੌਜਵਾਨਾਂ ਨੇ, ਸਾਡੇ ਇਸ ਪਿੰਡ ਦੀ ਸੰਗਤ ਨੇ ਅਖੰਡ ਪਾਠ ਸ਼ੁਰੂ ਉਦੋਂ ਤੋਂ ਵੱਧ ਕਰਾਉਣੇ ਸ਼ੁਰੂ ਕੀਤੇ, ਜਦ ਕਿ ਸਾਡੇ ਪਿੰਡ ਦੇ ਵਿੱਚ ਕਈ ਦੁਖਦਾਈ ਘਟਨਾ ਹੋਈ। ਉਸ ਤੋਂ ਸਾਡੇ ਪਿੰਡ ਦੇ ਵਿੱਚ ਬਹੁਤ ਸੁਖਾਵਾਂ ਮਾਹੌਲ ਹੋ ਗਿਆ। ਇੱਥੇ ਦਰਸ਼ਨ ਕਰਨ ਵਾਲੇ ਆ ਕੇ ਸਾਡੇ ਪਿੰਡ ਦੇ ਉਤਸ਼ਾਹ ਨੌਜਵਾਨ ਔਰ ਸੰਗਤਾਂ ਦੇ ਨਾਲ ਨਵਾਂ ਸਾਲ ਮਨਾਉਣ ਦੇ ਨਾਲ ਹੀ ਸਾਡੇ ਪਿੰਡ ਦੇ ਵਿੱਚ ਸੁੱਖ ਦਾ ਸਾਹ ਕੁਛ। ਸਾਡੇ ਪਿੰਡ ਦੇ ਵਿੱਚ ਜੇ ਅਸੀਂ ਉਸ ਪਾਸੇ ਨੂੰ ਜਾਈਏ, ਸਾਨੂੰ ਕਿਸੇ ਨੂੰ ਵੀ ਅੱਜ ਤੱਕ ਕੋਈ ਨਹੀਂ ਦੱਸਦਾ ਕਿ ਸਾਡੇ ਬਜ਼ੁਰਗਾਂ ਦੇ ਦੱਸਣ ਦੇ ਅਨੁਸਾਰ ਕਿ ਸਾਡੇ ਪਿੰਡ ਦੇ ਵਿੱਚ ਬਾਬਾ ਸਾਹਿਬ ਸਿੰਘ ਦੀ ਜਿਹੜੀ ਇਹ ਜਗ੍ਹਾ ਬਣੀ ਹੈ, ਆਏ ਕਦੋਂ ਨਹੀਂ ਆਏ ਉਹ ਅਸੀਂ ਨਹੀਂ ਦੱਸ ਸਕਦੇ। ਗੁਰੂ ਨਾਨਕ ਦੇਵ ਜੀ ਦੇ ਕੁੱਲ ਦੇ ਵਿੱਚੋਂ 11ਵੀਂ ਗੱਦੀ ਹੈ। ਇਹਨਾਂ ਦੇ ਕਲਾਧਾਰੀ ਦਾਦਾ ਜੀ ਜਿਹੜੇ ਸੀਗੇ ਗੁਰੂ ਗੋਬਿੰਦ ਸਿੰਘ ਜੀ ਦੇ ਫੌਜ ਦੇ ਵਿੱਚ ਸੀ। ਗੁਰੂ ਗੋਬਿੰਦ ਸਿੰਘ ਨੇ ਆਪਣੇ ਆਪ ਹੀ, ਜਿਵੇਂ ਮਹਾਰਾਜ ਜਾਣੀ ਜਾਣ ਨੇ, ਉਹਨਾਂ ਨੂੰ ਸੱਦ ਕੇ ਕਿਹਾ ਵੀ ਭਾਈ ਤੁਹਾਨੂੰ ਕੀ ਚਾਹੀਦਾ? ਉਹ ਕਹਿੰਦੇ ਜੀ ਕੁਛ ਨਹੀਂ ਚਾਹੀਦਾ, ਵੀ ਇਸ ਤਰ੍ਹਾਂ ਭੁਜੰਗੀ ਦੀ ਦਾਤ ਚਾਹੀਦੀ ਹੈ। ਤਾਂ ਉਹਨਾਂ ਨੇ ਕਿਹਾ ਠੀਕ ਆ, ਤੁਹਾਡੇ ਘਰ ਦੇ ਪੋਤਰਾ ਹੋਊਗਾ ਜਿਹੜਾ ਕਿ ਜ਼ੁਲਮਾਂ ਦਾ ਟਾਕਰਾ ਕਰੂਗਾ, ਦੁਸ਼ਮਣਾਂ ਦੇ ਸਿਰ ਭੰਨੂਗਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅਮਰਵੀਰ। ਪਿੰਡ ਮਹਿਮੂਦਪੁਰਾ ਵਿੱਚ ਖੜ੍ਹੇ ਹਾਂ, ਜਿੱਥੇ ਕਿ ਦਮਦਮਾ ਸਥਾਨ ਬਣਿਆ ਹੋਇਆ ਬਾਬਾ ਸਾਹਿਬ ਸਿੰਘ ਜੀ ਬੇਦੀ ਜੀ ਦਾ, ਜਿਹੜੇ ਕਿ ਗੁਰੂ ਨਾਨਕ ਦੇਵ ਜੀ ਦੇ 11ਵੀਂ ਕੁੱਲ ਵਿੱਚੋਂ ਹੋਏ ਨੇ। ਤੇ ਇਸ ਸਥਾਨ ਦੀ ਜਿਹੜੀ ਮਾਨਤਾ ਹੈ ਵੀ ਕੋਈ ਵੀ ਸੁੱਖਣਾ ਸੁੱਖੇ ਆ ਕੇ ਸੱਚੇ ਦਿਲੋਂ ਤੇ ਜ਼ਰੂਰ ਪੂਰੀ ਹੁੰਦੀ ਹੈ। ਤਾਂ ਸਾਡੇ ਨਾਲ ਪਿੰਡ ਦੇ ਜਿਹੜੇ ਲੋਕ ਮੌਜੂਦ ਨੇ, ਗੱਲਬਾਤ ਕਰਾਂਗੇ, ਜਾਣਾਂਗੇ ਵੀ ਕਿਸ ਤਰ੍ਹਾਂ ਜਿਹੜੀ ਬਾਬਾ ਜੀ ਦੀ ਉਸਤਤ ਕਰਦੇ ਨੇ ਤੇ ਕਿਸ ਤਰ੍ਹਾਂ ਜਿਹੜੇ ਬਾਬਾ ਜੀ ਨੇ ਇੱਥੇ ਲੋਕਾਂ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਜਿੰਨੀ ਕੁ ਜਾਣਕਾਰੀ ਆ ਸਾਡੇ ਪਿੰਡ ਦੀ ਬਚਪਨ ਤੋਂ ਲੈ ਕੇ ਜੀ ਹੁਣ ਤੱਕ, ਪਹਿਲਾਂ ਇੱਕ ਥੜਾ ਸਾਹਿਬ ਹੀ ਹੁੰਦਾ ਸੀਗਾ।
ਠੀਕ ਹੈ ਜੀ।
ਸਾਡੇ ਪਿੰਡ ਦੇ ਨੇ ਉਪਰਾਲਾ ਹੌਲੀ ਹੌਲੀ ਜਿਵੇਂ ਮੰਨਣ ਲੱਗ ਗਏ। ਕੁਛ ਇਹੋ ਜਿਹੀਆਂ ਘਟਨਾ ਸਾਡੇ ਪਿੰਡ ਦੇ ਵਿੱਚ ਹੋਈਆਂ, ਜਿਨ੍ਹਾਂ ਦੇ ਵਿੱਚ ਸਾਡੇ ਪਿੰਡ ਨੇ ਇਕੱਤਰ ਹੋ ਕੇ ਇਹੀ ਕੀਤਾ ਉਪਰਾਲਾ ਕਿ ਇੱਥੇ ਅਖੰਡ ਪਾਠ ਕਰਾਏ ਜਾਣ, ਤਾਂ ਕਿ ਇੱਥੋਂ ਪਤਾ ਲੱਗੇ ਕਿ ਇੱਥੇ ਕੀ ਮਾਨਤਾ ਹੈਗੀ ਆ। ਪਹਿਲੀਆਂ ਦੇ ਵਿੱਚ ਸਾਨੂੰ ਜਿਵੇਂ ਬਜ਼ੁਰਗ ਦੱਸਦੇ ਸੀ, ਸਾਡੇ ਇੱਕ ਇਹ ਦਰਵਾਜ਼ਾ ਹੀ ਹੁੰਦਾ ਸੀਗਾ।
ਠੀਕ ਹੈ ਜੀ।
ਇਹ ਦਰਵਾਜ਼ੇ ਦੇ ਵਿੱਚ ਅੰਦਰੋਂ ਜੇ ਕੋਈ ਬਾਹਰ ਨੂੰ ਜਾਂਦਾ ਸੀਗਾ ਚੋਰੀ ਕਰਕੇ ਜਾਂ ਕਿਸੇ ਵੀ ਕੋਈ ਇਹੋ ਜਿਹੀ ਘਟਨਾ ਕਰਕੇ, ਉਹਨੂੰ ਦਰਵਾਜ਼ੇ ਦੇ ਇੱਥੋਂ ਮਤਲਬ ਬਾਹਰ ਨਹੀਂ ਸੀ ਨਿਕਲ ਸਕਦਾ, ਉਹਨੂੰ ਦਿਖਣੋਂ ਬੰਦ ਹੁੰਦਾ ਸੀ। ਉਸ ਨੂੰ ਮੁੱਖ ਰੱਖਦਿਆਂ ਸਾਡੇ ਪਿੰਡ ਦੇ ਨੇ ਹੌਲੀ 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 ਜੀ ਉਪਰਾਲਾ ਕਰਕੇ ਇੱਥੇ ਅਖੰਡ ਪਾਠ ਸ਼ੁਰੂ ਕਰ ਦਿੱਤੇ। ਹੌਲੀ ਹੌਲੀ ਇਸ ਤਰ੍ਹਾਂ ਬਿਲਡਿੰਗ ਬਣਾ ਲਈ ਹੈ। ਔਰ ਜਦੋਂ ਵੀ ਇਹ ਬਿਲਡਿੰਗ ਬਣ ਗਈ, ਸੰਗਤ ਦੇ ਉਤਸ਼ਾਹ ਨਾਲ ਕਿਸੇ ਨੇ ਲੱਖ ਦਿੱਤੇ, ਕਿਸੇ ਨੇ 2 ਲੱਖ, ਬਹੁਤ ਹੀ ਭੇਟਾ ਆਈ। ਔਰ ਤੁਹਾਡੇ ਸਾਹਮਣੇ ਇਹ ਹੁਣ ਬਿਲਡਿੰਗ ਦੇਖੀ ਜਾ ਸਕਦੀ ਹੈ ਵੀ ਕਿਸ ਤਰ੍ਹਾਂ ਤਿਆਰ ਹੋਈ ਹੈ। ਉਹ ਕੁਛ ਘਟਨਾ ਹੋਣ ਦੇ ਬਾਵਜੂਦ ਵੀ ਸਾਡੇ ਕੀ ਹੈ, ਪਿੰਡ ਦੇ ਨੌਜਵਾਨਾਂ ਨੇ, ਸਾਡੇ ਇਸ ਪਿੰਡ ਦੀ ਸੰਗਤ ਨੇ ਅਖੰਡ ਪਾਠ ਸ਼ੁਰੂ ਉਦੋਂ ਤੋਂ ਵੱਧ ਕਰਾਉਣੇ ਸ਼ੁਰੂ ਕੀਤੇ, ਜਦ ਕਿ ਸਾਡੇ ਪਿੰਡ ਦੇ ਵਿੱਚ ਕਈ ਦੁਖਦਾਈ ਘਟਨਾ ਹੋਈਆਂ। ਉਸ ਤੋਂ ਸਾਡੇ ਪਿੰਡ ਦੇ ਵਿੱਚ ਬਹੁਤ ਸੁਖਾਵਾਂ ਮਾਹੌਲ ਹੋ ਗਿਆ। ਹੁਣ ਹਰ ਸਾਲ ਦੇ ਵਿੱਚ ਨਵਾਂ ਸਾਲ ਇੱਥੇ ਦਰਸ਼ਨ ਕਰਨ ਵਾਲੇ ਆ ਕਿ ਸਾਡੇ ਪਿੰਡ ਦੇ ਉਤਸ਼ਾਹ ਨੌਜਵਾਨ ਔਰ ਸੰਗਤਾਂ ਦੇ ਨਾਲ ਕਿਸ ਤਰ੍ਹਾਂ ਨਵਾਂ ਸਾਲ ਮਨਾਇਆ ਜਾਂਦਾ। ਉਸ ਨਵਾਂ ਸਾਲ ਮਨਾਉਣ ਦੇ ਨਾਲ ਹੀ ਸਾਡੇ ਪਿੰਡ ਦੇ ਵਿੱਚ ਸੁੱਖ ਦਾ ਸਾਹ ਕੁਛ ਆਇਆ।
ਬਾਬਾ ਸਾਹਿਬ ਸਿੰਘ ਜੀ ਇੱਥੇ ਕਦੋਂ ਆਏ ਤੇ ਯਾਨੀ ਕਿ ਉਸ ਤੋਂ ਬਾਅਦ ਇੱਥੇ ਪਿੰਡ ਦੇ ਵਾਲਿਆਂ ਦਾ ਮੀਨਸ ਕਿਵੇਂ ਉਹਨਾਂ ਵੱਲ ਵਿਸ਼ਵਾਸ ਬਣਿਆ ਤੇ ਫਿਰ ਉਹਨਾਂ ਨੂੰ ਜ਼ਿਆਦਾ ਪੂਜਣ ਲੱਗ ਗਏ?
ਸਾਡੇ ਪਿੰਡ ਦੇ ਵਿੱਚ ਜੇ ਅਸੀਂ ਉਸ ਪਾਸੇ ਨੂੰ ਜਾਈਏ, ਸਾਨੂੰ ਕਿਸੇ ਨੂੰ ਵੀ ਅੱਜ ਤੱਕ ਕੋਈ ਨਹੀਂ ਦੱਸਦਾ। ਜਿਹਨੂੰ ਇਤਿਹਾਸ ਪੜ੍ਹਿਆ ਹੋਊਗਾ ਉਹੀ ਦੱਸ ਦਊ ਵੀ ਕਿਹੜੇ ਸੰਨ ਤੋਂ ਸਨ। ਅਸੀਂ ਤਾਂ ਓਨੇ ਪੜ੍ਹੇ ਲਿਖਿਆਂ ਦੇ ਵਿੱਚ ਹੈ ਨਹੀਂ, ਪਰ ਸਾਨੂੰ ਇੰਨਾ ਕੁ ਪਤਾ ਹੈ ਕਿ ਸਾਡੇ ਬਜ਼ੁਰਗਾਂ ਦੇ ਦੱਸਣ ਦੇ ਅਨੁਸਾਰ ਕਿ ਸਾਡੇ ਪਿੰਡ ਦੇ ਵਿੱਚ ਬਾਬਾ ਸਾਹਿਬ ਸਿੰਘ ਦੀ ਜਿਹੜੀ ਇਹ ਜਗ੍ਹਾ ਬਣੀ ਹੈ, ਆਏ ਕਦੋਂ ਨਹੀਂ ਆਏ ਉਹ ਅਸੀਂ ਨਹੀਂ ਦੱਸ ਸਕਦੇ।
ਬਹੁਤ ਸਖਤ ਹੈ।
ਠੀਕ ਹੈ ਕਿ ਨਹੀਂ?
ਬਹੁਤ ਸਖਤ ਹੈ।
ਠੀਕ ਹੈ ਕਿ ਨਹੀਂ?
ਸਾਨੂੰ ਬਾਬਾ ਸਾਹਿਬ ਜੀ ਬਾਰੇ ਦੱਸੋਗੇ ਵੀ ਉਹਨਾਂ ਦਾ ਮੀਨਸ ਜਨਮ ਕਿੱਥੇ ਹੋਇਆ ਜਾਂ ਕਿਹਨਾਂ ਦੇ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਸੀ ਵੀ ਗੁਰੂ ਨਾਨਕ ਦੇਵ ਜੀ ਦੇ ਕੁਲ ਦੇ ਵਿੱਚੋਂ ਹੈਗੇ ਨੇ।
ਇਹ ਜੀ ਗੁਰੂ ਨਾਨਕ ਦੇਵ ਜੀ ਦੇ ਕੁੱਲ ਦੇ ਵਿੱਚੋਂ 11ਵੀਂ ਗੱਦੀ ਹੈ।
ਹਾਂਜੀ।
ਇਹਨਾਂ ਦੇ ਕਲਾਧਾਰੀ ਦਾਦਾ ਜੀ ਜਿਹੜੇ ਸੀਗੇ ਗੁਰੂ ਗੋਬਿੰਦ ਸਿੰਘ ਜੀ ਦੇ ਫੌਜ ਦੇ ਵਿੱਚ ਸੀਗੇ। ਹੁਣ ਗੁਰੂ ਗੋਬਿੰਦ ਸਿੰਘ ਜੀ ਜਾਣੀ ਜਾਣ ਸੀ, ਇਹਨਾਂ ਦੇ ਘਰ ਕੋਈ ਬੇਟੇ ਦੇ ਔਲਾਦ ਨਹੀਂ ਸੀ। ਗੁਰੂ ਗੋਬਿੰਦ ਸਿੰਘ ਨੇ ਆਪਣੇ ਆਪ ਹੀ, ਜਿਵੇਂ ਮਹਾਰਾਜ ਜਾਣੀ ਜਾਣ ਨੇ, ਉਹਨਾਂ ਨੂੰ ਸੱਦ ਕੇ ਕਿਹਾ ਵੀ ਭਾਈ ਤੁਹਾਨੂੰ ਕੀ ਚਾਹੀਦਾ? ਉਹ ਕਹਿੰਦੇ ਜੀ ਕੁਛ ਨਹੀਂ ਚਾਹੀਦਾ, ਵੀ ਇਸ ਤਰ੍ਹਾਂ ਭੁਜੰਗੀ ਦੀ ਦਾਤ ਚਾਹੀਦੀ ਹੈ। ਤਾਂ ਉਹਨਾਂ ਨੇ ਕਿਹਾ ਠੀਕ ਆ, ਤੁਹਾਡੇ ਘਰ ਦੇ ਪੋਤਰਾ ਹੋਊਗਾ ਜਿਹੜਾ ਕਿ ਜ਼ੁਲਮਾਂ ਦਾ ਟਾਕਰਾ ਕਰੂਗਾ, ਦੁਸ਼ਮਣਾਂ ਦੇ ਸਿਰ ਭੰਨੂਗਾ। ਉਹਨਾਂ ਦਾ ਨਾਮ ਰੱਖਿਆ ਬਾਬਾ ਸਾਹਿਬ ਸਿੰਘ।
ਅੱਛਾ ਜੀ।
ਸਾਹਿਬ ਸਿੰਘ ਬੇਦੀ ਜਦੋਂ ਵੀ ਜਨਮ ਲਿਆ, ਇਹਨਾਂ ਦਾ ਜਨਮ ਹੋਇਆ ਊਨਾ ਸਾਹਿਬ ਦੇ ਵਿੱਚ।
ਠੀਕ ਹੈ ਜੀ।
ਠੀਕ ਹੈ ਨੀ, ਹਿਮਾਚਲ ਪ੍ਰਦੇਸ਼ ਦੇ ਵਿੱਚ, ਜਿੰਨੀ ਕੁ ਸਾਨੂੰ ਇੰਨੀ ਕੁ ਜਾਣਕਾਰੀ ਹੈ। ਉਸ ਤੋਂ ਬਾਅਦ ਇਹ ਸ਼ਾਸਤਰ ਵਿੱਦਿਆ, ਘੋੜ ਵਿੱਦਿਆ, ਜਿੰਨਾ ਵੀ ਵਿੱਦਿਆ, ਸਭ ਤੋਂ ਜ਼ਿਆਦਾ ਭਗਤੀ ਇਹਨਾਂ ਦੀ ਬਹੁਤ ਜ਼ਿਆਦਾ ਹੈਗੀ। ਭਗਤੀ ਹੋਣ ਦੇ ਕਾਰਨ ਹੀ ਫਿਰ ਇਹਨਾਂ ਨੇ ਹੀ ਜਦੋਂ ਆਪਣੇ ਮਹਾਰਾਜਾ ਰਣਜੀਤ ਸਿੰਘ ਦਾ ਸਿੱਖ ਰਾਜ ਜਦੋਂ ਕਾਇਮ ਹੋਇਆ, ਇਹਨਾਂ ਦੇ ਪਿਤਾ ਨੇ ਹੀ ਪਹਿਲੇ ਸਿੱਖ ਬਣੇ ਨੇ ਮਹਾਰਾਜਾ ਆਪਣੇ।
ਸਿੰਘ ਦੀ ਡੈਥ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦੀਆਂ ਮਿਸਲਾਂ ਇਕੱਠੀਆਂ ਕਰਨ
ਜਦੋਂ ਮਿਸਲਾਂ ਸਾਰੀਆਂ ਨੇ ਦੇਖਿਆ ਵੀ ਇਹਨਾਂ ਦੇ ਫਾਦਰ, ਆਪਣੇ ਮਹਾਰਾਜਾ ਰਣਜੀਤ ਸਿੰਘ ਦੇ ਪਿਤਾ ਜੀ ਡੈਥ ਹੋ ਗਈ ਹੈ ਤੇ ਇਹਨਾਂ ਤੇ ਹੁਣ ਕਬਜ਼ਾ ਕੀਤਾ ਜਾਊਗਾ। ਇਹਨਾਂ ਦੀ ਮਾਤਾ, ਕੋਈ ਵੀ ਇਨਸਾਨ ਹੈਗਾ, ਛੋਟਾ ਬੱਚਾ ਹੋਣ ਦੇ ਚੰਗੀ ਨਾ ਤੇ ਮਾਤਾ ਤਾਂ ਘਬਰਾਊਗੀ।
ਉਹਨਾਂ ਨੇ ਬਾਬਾ
ਉਹਨਾਂ ਨੇ ਫਿਰ ਕਿਸੇ ਨੇ ਕਿਹਾ ਵੀ ਤੁਸੀਂ ਬਾਬਾ ਸਾਹਿਬ ਸਿੰਘ ਬੇਦੀ, ਉਦੋਂ ਬੇਦੀ ਠੀਕ ਹੈ ਕਿ ਨਹੀਂ? ਤੇ ਉਹਨਾਂ ਨੂੰ ਮੁਲਾਕਾਤ ਕੀਤੀ। ਜਦੋਂ ਭੋਗ ਪੈਣਾ ਸੀ, ਉਸ ਟਾਈਮ ਤੇ ਬਾਬਾ ਸਾਹਿਬ ਸਿੰਘ ਜੀ ਭੋਗ ਦੇ ਵਿੱਚ ਹਾਜ਼ਰ ਹੋਏ।
13 ਮਿਸਲਾਂ ਦੇ ਕੜੇ ਭੰਨ ਕੇ ਉਹਨਾਂ ਨੇ।
ਫਿਰ ਸਾਰੀਆਂ ਮਿਸਲਾਂ ਨੇ ਉੱਥੇ ਸਵਾਲ ਕੀਤੇ ਜੀ, ਇਹਦਾ ਵਾਰਸ ਕੌਣ ਬਣੂਗਾ? ਫਿਰ ਇੱਥੇ ਕਿਸੇ ਨੇ ਜਦੋਂ ਜਵਾਬ ਨਾ ਦਿੱਤਾ, ਫਿਰ ਬਾਬਾ ਸਾਹਿਬ ਸਿੰਘ ਜੀ ਉੱਠ ਕੇ ਬੋਲੇ ਕਿ ਇਹਦਾ ਜਿਹੜਾ ਵਾਰਸ ਹੋਊਗਾ, ਇਹ ਰਣਜੀਤ ਸਿੰਘ ਹੀ ਹੋਊਗਾ। ਉਹ ਕਹਿੰਦੇ ਜੀ ਇਹ ਬਚਪਨ ਆ, ਛੋਟੀ ਉਮਰ ਆ, ਇਹ ਰਾਜ ਕਿਵੇਂ ਸਾੜੂ? ਛੋਟਿਆਂ ਤੋਂ ਵੱਡੇ ਹੋਣਗੇ, ਇਹੀ ਰਾਜ ਸੰਭਾਲਣਗੇ। ਉਹਨਾਂ ਦੇ ਮੂਹਰੇ ਕਿਸੇ ਦੀ ਇੰਨੀ ਤਾਕਤ ਨਹੀਂ ਸੀ ਕਿ ਉਹਨਾਂ ਨੂੰ ਕੋਈ ਜਵਾਬ ਦੇਵੇ। ਫਿਰ ਇਹਨਾਂ ਨੇ ਹੀ ਮਤਲਬ ਬਚਪਨ ਤੋਂ ਲੈ ਕੇ ਇਹਨਾਂ ਨੂੰ ਸ਼ਾਸਤਰ ਵਿੱਦਿਆ, ਪਾਲਣਾ ਪੋਸ਼ਣਾ ਜੋ ਵੀ ਕੀਤਾ, ਰਾਜ ਗੱਦੀ punjab ਦਾ ਵਾਰਸ ਫਿਰ ਮਹਾਰਾਜਾ ਰਣਜੀਤ ਸਿੰਘ ਬਣੇ। ਰਣਜੀਤ ਸਿੰਘ ਤੋਂ ਮਹਾਰਾਜਾ ਇਹਨਾਂ ਨੇ ਵਹੀ ਬਣਾਇਆ।
ਤਾਂ ਹੁਣ ਜਦੋਂ ਇਹ ਸਥਾਨ ਦੇ ਉੱਤੇ ਇਹਦੀ ਇੰਨੀ ਮਾਨਤਾ ਤੇ ਲੋਕ ਕਿੱਥੋਂ ਕਿੱਥੋਂ ਆਉਂਦੇ ਨੇ, ਸੰਗਤਾਂ ਕਿੱਥੋਂ ਕਿੱਥੋਂ ਆਉਂਦੀਆਂ ਨੇ?
ਸੰਗਤਾਂ ਦੀ ਤਾਂ ਕੋਈ ਗਿਣਤੀ ਨਹੀਂ ਜੀ, ਕਿੱਥੋਂ ਕਿੱਥੋਂ ਆਉਂਦੀ ਹੈ।
ਬਾਹਰਲੇ ਦੇਸ਼ ਚੋਂ ਵੀ ਆ ਕੇ।
ਬਾਹਰੋਂ ਵੀ ਸਾਡੇ ਜਿਵੇਂ ਬਾਹਰਲੇ ਇੰਡੀਆ, ਬਾਹਰੋਂ ਵੀ ਇੱਥੇ ਆਲੇ ਦੁਆਲੇ ਦੇ ਜਿੱਥੇ ਜਿੱਥੇ ਜਿਸ ਨੂੰ ਪਤਾ ਲੱਗਿਆ। ਇੱਥੇ ਤਾਂ ਚਲੋ ਪਿੰਡ ਹੈ, ਇੱਕ ਛੋਟਾ ਪਿੰਡ ਆ, ਨਗਰ ਆ। ਇਹ ਜਿਹੜੀ ਮਾਨਤਾ ਤੁਹਾਨੂੰ ਪਤਾ ਲੱਗੂ ਊਨਾ ਸਾਹਿਬ ਦੇ ਵਿੱਚ ਜਾ ਕੇ।
ਅੱਛਾ ਜੀ।
ਜਿੱਥੇ ਇਹਨਾਂ ਦਾ ਜਨਮ ਸਥਾਨ ਆ, ਉੱਥੇ ਤਾਂ ਸੰਗਤ ਪਤਾ ਨਹੀਂ ਕਿੰਨੀ ਕੁ ਆਉਂਦੀ ਆ, ਕਿੰਨੀ ਨਹੀਂ ਆਉਂਦੀ ਆ। 29 ਮਾਰਚ ਨੂੰ ਰੈਣ ਸਬਾਈ ਕੀਰਤਨ ਊਨਾ ਸਾਹਿਬ ਦੇ ਵਿੱਚ ਹੁੰਦਾ।
ਰਾਤ ਤੋਂ 29 ਦਿਨ।
28 ਰਾਤ ਤੋਂ 29 ਸਵੇਰ 8 ਵਜੇ ਤੱਕ।
ਠੀਕ ਹੈ ਜੀ।
ਉਸ ਟਾਈਮ ਤੇ ਹਜ਼ਾਰਾਂ ਦੀ ਗਿਣਤੀ, ਲੱਖਾਂ ਦੀ ਗਿਣਤੀ ਵਿੱਚ ਹੀ ਲਾ ਲਓ, ਸੰਗਤਾਂ ਉੱਥੇ ਹੁੰਦੀਆਂ। ਪੂਰਾ punjab ਕੀ, ਬਾਹਰਲੇ ਸੂਬਿਆਂ ਦੇ ਵਿੱਚ ਵੀ ਜਗ੍ਹਾ ਉੱਥੇ ਆਉਂਦੀ ਹੈ। ਦਾਸ ਹੋਣੀ ਉੱਥੇ ਜਾ ਕੇ 28 ਨੂੰ ਜਾਂਦੇ ਆ, 29 ਨੂੰ ਉੱਥੋਂ ਵਾਪਸ ਆਉਂਦੇ ਆ। ਅਸੀਂ ਇੱਥੇ 26, 27, 28 ਨੂੰ ਅਸੀਂ ਇੱਥੇ ਮਨਾਉਂਦੇ ਆ, ਉਹਨਾਂ ਦਾ ਜਨਮ 28 ਤਰੀਕ ਨੂੰ ਇੱਥੇ ਮਨਾਇਆ ਜਾਂਦਾ। ਫਿਰ ਅਸੀਂ ਦੁਪਹਿਰ ਤੋਂ ਬਾਅਦ ਉੱਥੇ ਊਨਾ ਸਾਹਿਬ ਚਲੇ ਜਾਂਦੇ ਹਾਂ। ਊਨਾ ਸਾਹਿਬ ਜਾ ਕੇ ਪੂਰੀ ਰਾਤ ਉੱਥੇ ਕੀਰਤਨ ਰੈਣ ਸਬਾਈ ਹੁੰਦਾ। ਜਿਹੜੇ ਇਸ ਟਾਈਮ ਤੇ ਮੌਜੂਦਾ ਗੱਦੀ ਦੇ ਵਿੱਚ ਬਾਬਾ ਸਰਬਜੋਤ ਸਿੰਘ ਜੀ ਬੇਦੀ, 17ਵੀਂ ਗੱਦੀ ਦੇ ਵਾਰਸ, ਉੱਥੇ ਸਾਡੇ ਨਾਲ ਇਸ ਸੰਗਤਾਂ ਦੇ ਵਿੱਚ ਹਾਜ਼ਰ ਹੋ ਕੇ ਬਹਿੰਦੇ ਨੇ।
ਬਾਈ ਜੀ ਦੱਸ ਰਹੇ ਸੀਗੇ, ਜੇਕਰ ਇਸ ਪਿੰਡ 'ਚ ਕਿਸੇ ਦਾ ਵਿਆਹ ਹੁੰਦਾ, ਪਹਿਲਾਂ ਆ ਕੇ ਮੱਥਾ ਟੇਕਦਾ, ਫੇਰ ਗੁਰੂ ਘਰ ਜਾਂਦਾ।
ਹਾਂਜੀ, ਪਹਿਲਾਂ ਇਹ ਸਾਹਿਬ ਸਿੰਘ ਬੇਦੀ ਨੂੰ ਮੰਨ ਕੇ ਸਾਰਾ ਕੁਛ ਇੱਥੇ ਮੱਥਾ ਟੇਕ ਕੇ, ਸੁੱਚੇ ਹੱਥ ਤੋਂ ਐ ਨਹਾ ਧੋ ਕੇ ਆਪਦਾ ਮੱਥਾ ਟੇਕਣਾ, ਫੇਰ ਗੁਰੂ ਘਰ ਮੱਥਾ ਟੇਕ ਕੇ ਫੇਰ ਜਦ ਸਾਡੀ ਬਰਾਤ ਚੜ੍ਹਦੀ ਆ। ਜਦ ਵਾਪਸੀ ਆਉਂਦੇ ਆ, ਜਦ ਵੀ ਡੋਲਾ ਇੱਥੇ ਆ ਕੇ ਹੀ ਉਤਰਦਾ, ਇੱਥੇ ਮੱਥਾ ਟੇਕ ਕੇ ਵਾਪਸੀ ਘਰ ਜਾਣਾ। ਹਾਂਜੀ।
ਕਿਸ ਤਰ੍ਹਾਂ ਦੀਆਂ ਵੀ ਲੋਕ ਸੰਗਤਾਂ ਦੀ ਇੱਥੇ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ, ਸੁੱਖਣਾ ਪੂਰੀ ਹੁੰਦੀ ਹੈ ਇੱਥੇ?
ਸੁਖਨਾ ਜੀ ਸਭ ਦੀ ਪੂਰੀ ਹੁੰਦੀ ਆ, ਸਭ ਨੂੰ ਬਾਬਾ ਇਹ ਦਿੰਦਾ ਸਭ ਕੁਛ ਹੀ। ਬਾਹਰ ਜਿੰਨੇ ਸਾਡੇ ਗਏ ਹੋਏ ਨੇ, ਸਭ ਇੱਥੇ ਮੱਥਾ ਟੇਕ ਕੇ ਗਏ ਨੇ, ਸਭ ਦੀ ਹੋਈ ਬੜੀ ਸ਼ਾਂਤੀ ਆ। ਜੋ ਵੀ ਇੱਥੇ ਬਣਦਾ, ਬਾਹਰੋਂ ਵੀ ਪੈਸਾ ਬਹੁਤ ਆ ਜਾਂਦਾ। ਹਾਂਜੀ, ਬਾਹਰ ਹੀ ਮੰਨਦੇ ਆ, ਬਾਹਰੋਂ ਆ ਕੇ ਅਖੰਡ ਪਾਠ ਵੀ ਕਰਾ ਰਹੇ ਨੇ ਇੱਥੇ। ਹਾਂਜੀ।
ਤੁਸੀਂ ਮੈਨੂੰ ਦੱਸ ਰਹੇ ਸੀਗੇ ਵੀ ਜਦੋਂ ਪੁਰਾਣੇ ਟਾਈਮਾਂ ਦੇ ਵਿੱਚ ਜਦੋਂ ਜੇ ਕੋਈ ਇਸ ਪਿੰਡ ਚੋਂ ਚੋਰੀ ਕਰਕੇ ਬਾਹਰ ਜਾਂਦਾ ਸੀ ਤਾਂ ਉਹ ਅੰਨ੍ਹਾ ਹੋ ਜਾਂਦਾ ਹੁੰਦਾ ਸੀ।
ਹਾਂਜੀ, ਇਹ ਸਾਡਾ ਪਿੰਡ ਪਹਿਲਾਂ ਵਾ, ਜਾਂ ਬਜ਼ੁਰਗਾਂ ਦਾ ਪਿੰਡ ਪਹਿਲਾਂ ਪਿੱਛੇ ਪਿੱਛੇ ਸੀ, ਆਹ ਦਰਵਾਜ਼ਾ ਵੱਡਾ ਸਾਡਾ ਸੀ।
ਇੱਥੇ ਗੇਟ ਲੱਗੇ, ਅਸੀਂ ਵੀ ਦੇਖਿਆ ਉਹ ਬਣਾਏ ਹੋਏ ਵੱਡੇ ਵੱਡੇ ਲੱਕੜ ਦੇ। ਉਸ ਤੋਂ ਬਾਅਦ ਸਾਡੇ ਬਜ਼ੁਰਗ ਇਹ ਦੱਸਦੇ ਸੀ ਵੀ ਜੇ ਕੋਈ ਅੰਦਰ ਵੜਦਾ ਸੀ ਨਾ, ਚੋਰੀ ਕਰਕੇ ਬਾਹਰ ਨਹੀਂ ਨਿਕਲ ਸਕਦਾ ਸੀ, ਇੱਥੇ ਅੰਨ੍ਹਾ ਹੋ ਜਾਂਦਾ, ਦੇਖਣਾ ਬੰਦ ਹੋ ਜਾਂਦਾ ਸੀ।
ਅੱਛਾ ਜੀ।
ਹਾਂਜੀ, ਬਈ ਇਸ ਦੀ ਗੁਰੂ ਘਰ ਦੀ ਸੇਵਾ ਇੰਨੀ ਆ ਜਾਣ ਦੀ ਇਹਨਾਂ ਨੇ ਪਰਮਾਤਮਾ ਵੱਲੋਂ ਹੀ ਇਹ ਬਹੁਤ ਪਿੰਡ ਦੀ ਰੱਖਿਆ ਕਰਦੇ ਆ। ਹਾਂਜੀ।